ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਬੁਰਜ ਲੱਧਾ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਇਹਨੂੰ ਭਗਤਾ ਭਾਈ ਪੈ ਜਾਂਦੀ ਆ। ਬਾਈ ਦਾ ਵਪਾਰ ਲੈਣ ਦਾ ਕੰਮ ਆ, ਚੰਗੇ ਪਸ਼ੂ ਲੈ ਕੇ ਆਉਂਦਾ ਹਮੇਸ਼ਾ ਹੀ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਜੀ ਆਪਣਾ?
ਸੁਖਵੀਰ ਸਿੰਘ ਕਾਠੀ ਹੈ ਜੀ।
ਠੀਕ ਹੋ ਜੀ। ਤੇ ਬਾਈ ਆਪਣੇ ਘਰ ਆਉਣਾ ਹੋਵੇ ਤਾਂ ਕੀ ਐਡਰੈਸ ਆ ਜੀ ਆਪਣਾ?
ਘਰ ਆਉਣਾ ਆਪਾਂ ਕਿਸੇ ਰੋਡ ਤੇ ਹੈ ਜੀ।
ਠੀਕ ਹੋ ਜੀ। ਤੇ ਬਾਈ ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਆਹ ਘਰੋਂ ਕਿਵੇਂ ਰਿਹਾ ਜੀ ਰਿਜ਼ਲਟ?
ਬਹੁਤ ਵਧੀਆ ਰਹੀ ਜੀ ਆਪਣੀ। ਆਪਾਂ ਵੈੜ ਹੀ ਚੰਗੀ ਸੀ ਬਾਈ ਉਹ।
ਕਿੰਨੇ ਕੁ ਟਾਈਮ 'ਚ? ਠੀਕ ਹੋ ਜੀ। ਕਿੰਨੇ ਕੁ ਟਾਈਮ 'ਚ ਪਸ਼ੂ ਸੇਲ ਹੋ ਗਿਆ ਜੀ?
ਹਾਂਜੀ।
ਕਿੰਨੇ ਕੁ ਟਾਈਮ 'ਚ ਪਸ਼ੂ ਸੇਲ ਹੋ ਗਿਆ ਸੀਗਾ ਜੀ?
ਉਹ ਜੀ ਦੂਜੇ ਦਿਨ ਹੀ ਹੋ ਗਿਆ ਸੀ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਅੱਜ ਇੱਕ ਹੀ ਹੈ ਜੀ, ਦੂਜੀ ਕੱਚੀ ਹੈ ਵੈੜ।
ਠੀਕ ਹੋ ਜੀ। ਤੇ ਦੱਸੋ ਡਿਟੇਲ, ਕਿਹੜੇ ਸੂਏ ਸੂੰਦੀ ਹੈ ਜੀ ਵੈੜ?
ਹਾਂ, ਇਹ ਤੀਜਾ ਸੂਆ ਸੂੰਦੀ ਹੈ, ਤਸੱਲੀ ਵਾਲੀ ਵੈੜ ਹੈ ਯਾਰ। ਠੀਕ ਹੈ।
ਠੀਕ ਹੋ ਜੀ। ਤੇ ਦੂਜੇ ਸੂਏ ਦਾ ਦੁੱਧ ਦਾ ਰਿਕਾਰਡ ਪਤਾ ਹੀ ਆਪਾਂ ਨੂੰ ਕਿੰਨਾ ਸੀ?
ਹਾਂਜੀ, ਚੰਗਾ ਸੀ, 25-26 ਲੀਟਰ ਵਧੀਆ ਦਿੱਤਾ ਖੁੱਲਾ ਰਾਮ, ਦੋਵੇਂ ਪਾਸੇ ਬਹਿ ਕੇ ਚੋਂਦੇ ਆ, ਨਿਆਣਾ ਪਾਲੇ ਜਾਂ ਨਾ ਪਾਲੇ।
ਠੀਕ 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 ਹੋ ਜੀ। ਬਾਡੀ ਬਣਤਰ ਦੀ ਦੇਖ ਸਕਦੇ ਹੋ, ਚੰਗੀ ਆ, ਪਿੱਠ ਪੁੜਾ ਚੰਗਾ ਬਾਈ,
ਸੀਲ ਚੰਗੀ, ਖਾਣ ਪੀਣ ਨੂੰ ਕੁਛ ਪਾ ਦਿਓ ਕੋਈ ਜਾਨੀ ਧਾਰ ਦੀ ਸ਼ਿਕਾਇਤ ਨਹੀਂ, ਪੂਰਾ ਗਰੰਟੀ ਹੈ।
ਦੇਖ ਸਕਦੇ ਹੋ ਤੁਸੀਂ। ਰੰਗ ਰੂਪ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ, ਮੂੰਹ ਮੱਥੇ ਦੀ ਚੰਗੀ ਆ ਬਾਈ, ਥਣਾਂ ਦੀ ਕੁਆਲਿਟੀ ਵੀ ਵਧੀਆ। ਮਾੜਾ ਤੋਰਾ ਵਿਖਾ ਦਿਓ ਜੀ। ਬਹੁਤ ਘੱਟ ਪਸ਼ੂ ਨਿਕਲਦਾ ਚੰਗਾ ਪਸ਼ੂ ਅੱਜ ਕੱਲ੍ਹ ਦੇ ਟਾਈਮ 'ਚ ਬਾਈ, ਤੁਸੀਂ ਦੇਖ ਹੀ ਸਕਦੇ ਹੋ, ਚੰਗਾ ਹਵਾਨਾ। ਇੱਧਰ ਨੂੰ ਤੋਰ। ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਹੈ। ਜੇ ਆਪਾਂ ਤੋਂ ਕੋਈ ਗਲਤੀ ਹੁੰਦੀ ਤਾਂ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਆ ਜਾਓ ਬਾਈ ਜੀ। ਰੰਗ ਰੂਪ ਵੱਲੋਂ ਵੇਖ ਸਕਦੇ ਹੋ, ਚੰਗੀ ਆ ਬਾਈ, ਚੰਗਾ ਵਜਨ ਆ ਵੈੜ ਦਾ। ਤੀਜਾ ਸੂਆ ਸੂਣਾ, ਦੂਜੇ ਸੂਏ 26 ਲੀਟਰ ਦੁੱਧ ਦਾ ਰਿਕਾਰਡ ਆ। ਹਵਾਨਾ ਚੰਗਾ ਬਾਈ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ। ਤੇ ਬਾਈ ਜੀ ਕਿੰਨੇ ਦਿਨਾਂ ਦੀ ਕੱਚੀ ਹੈ ਹਜੇ ਜੀ ਇਹ?
ਅਜੇ ਜੀ ਹਫ਼ਤਾ ਲੈ।
ਹਜੇ 7 ਦਿਨਾਂ ਦੀ ਕੱਚੀ ਆ। ਤੇ ਬਾਈ ਜੀ ਕੀ ਡਿਮਾਂਡ ਕਰਦੇ ਆ ਜੀ ਆਪਾਂ ਇਹਦੀ?
ਉਹਨਾਂ ਦਾ 82,000 ਰੁਪਏ।
ਮੁੱਲ ਇਹਦਾ 82,000, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ, 80,000 ਦੀ ਦੇਵਾਂਗੇ, ਠੀਕ ਹੈ, ਮੁੱਲ 82,000 ਤੇ ਬਾਹਲਾ ਦਿੱਤਾ ਵਾ।
ਠੀਕ ਹੋ ਜੀ, ਠੀਕ ਹੋ ਜੀ। ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ।
9433 48920, 9433 48920।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਹਾਂਜੀ, ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਹੈ ਜੇ।
ਹਾਂ, ਬਾਕੀ ਆ ਜਿਹਦੇ ਵਾਲੇ ਸੀਗੇ ਸੀਲ ਠੰਡੀ ਹੈ, ਵੈੜ ਤਸੱਲੀ ਵਾਲੀ ਹੈ।
ਠੀਕ, ਜੇ ਕਿਸੇ ਭਰਾ ਨੂੰ ਵੈੜ ਚਾਹੀਦੀ ਹੋਵੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।